ਹਾਂਜੀ ਦੋਸਤੋ, ਅੱਜ ਤੁਹਾਨੂੰ ਇੱਕ ਐਸੇ ਇਨਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੇ ਸਾਡੇ ਪਿੰਡ ਲਤਾਲੇ ਨੂੰ ਆਪਦੀ ਜ਼ਿੰਦਗੀ ਦੇ ਤੇਈ ਸਾਲ ਦਿੱਤੇ ਨੇ ਅਤੇ ਉਹਨਾਂ ਨੂੰ ਇੱਥੇ ਖੜ੍ਹਦਿਆਂ ਨੂੰ ਇੰਨਾ ਲੰਮਾ ਸਮਾਂ ਹੋ ਗਿਆ ਕਿ ਉਹਨਾਂ ਟਾਈਮਾਂ ਦੇ ਵਿੱਚ ਇੱਕ ਰੁਪਏ ਦਾ ਗਲਾਸ ਹੁੰਦਾ ਸੀ ਗੰਨੇ ਦੇ ਰਸ ਦਾ। ਅਤੇ ਜੇ ਜਗ੍ਹਾ ਦੀ ਗੱਲ ਕਰੀਏ ਤਾਂ ਆਪਣੇ ਪਿੰਡ ਲਤਾਲੇ ਰੰਗੂਵਾਲ ਵਾਲੇ ਰਾਹ ਦੇ ਕੋਲੇ ਸਕੂਲ ਦੇ ਮੂਹਰੇ ਇਹ ਖੜ੍ਹਦੇ ਨੇ। ਜਿਹੜੇ ਮੰਡੀ ਨੂੰ ਜਾਂ ਰਾਏਕੋਟ ਨੂੰ ਇੱਧਰ ਨੂੰ ਜਾਂਦੇ ਨੇ ਇਸ ਰਾਹ ਦੇ ਉੱਤੋਂ ਦੀ, ਉਹ ਤਾਂ ਜ਼ਰੂਰ ਬਾਈ ਨੂੰ ਜਾਣਦੇ ਹੋਣਗੇ। ਅਤੇ ਅੱਜ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਆਜੋ ਫਿਰ ਸਾਰੀ ਗੱਲਬਾਤ ਸਾਂਝੀ ਕਰਾਂਗੇ ਬਾਈ ਦੇ ਨਾਲ, ਜੁੜੇ ਰਹੋ ਵੀਡੀਓ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਮਿਹਨਤਕਸ਼ ਇਨਸਾਨ ਤੁਹਾਨੂੰ ਅੱਜ ਤੋਂ ਲੈ ਹੁਣ ਪਹਿਲੀਆਂ ਵੀਡੀਓ 'ਚ ਵੀ ਦਿਖਾਉਂਦੇ ਰਹੇ ਆ ਤੇ ਅੱਗੇ ਵੀ ਦਿਖਾਉਂਦੇ ਰਹਾਂਗੇ। ਅੱਜ ਆਪਦੇ ਪਿੰਡ ਦੇ ਵਿੱਚ ਹੀ ਆ ਤੇ ਐਸੇ ਇਨਸਾਨ ਨਾਲ ਮਿਲਾਉਣਾ ਜਿਹਨੇ ਸਾਡੇ ਪਿੰਡ ਨੂੰ ਤੇਈ ਸਾਲ ਦਿੱਤੇ ਨੇ। ਤੇਈ ਸਾਲ ਹੋ ਗਏ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਖੜਦਿਆਂ ਨੂੰ ਤੇ ਆਪਦਾ ਕਿੱਤਾ ਚਲਾਉਂਦਿਆਂ ਨੂੰ। ਤੇਈ ਸਾਲ ਕਹਿ ਦੇਣੇ ਸੌਖੇ ਹੁੰਦੇ ਐ ਵੀ ਤੇਈ ਸਾਲ, ਪਰ ਲੰਘੇ ਕਿਵੇਂ ਨੇ, ਗੱਲਬਾਤ ਇਹਨਾਂ ਨਾਲ ਕਰਾਂਗੇ। ਮਿਹਨਤਕਸ਼ ਬੰਦੇ ਨੇ, ਆਪਦੀ ਰੋਜੀ ਰੋਟੀ ਕਰਦੇ ਨੇ, ਗੱਲਬਾਤ ਕਰਦੇ ਆ ਇਹਨਾਂ ਨਾਲ। ਸਭ ਤੋਂ ਪਹਿਲਾਂ ਕਰਦੇ ਆ ਸਵਾਗਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਠਾਕ ਹੋ?
ਹਾਂ, ਵਧੀਆ ਜੀ।
ਸਭ ਤੋਂ ਪਹਿਲਾਂ ਨਾਂ ਦੱਸ ਦਿਓ ਆਪਦਾ।
ਮਾਂ ਮੇਰਾ ਨਾਮ ਬਿਰਜ ਲਾਲ ਆ।
ਠੀਕ ਆ। ਤੇ ਬਾਈ ਜਿਵੇਂ ਰਾਏਕੋਟ?
ਹਾਂ, ਮੈਂ ਰਾਜਕੋਟ ਰਹਿੰਦਾ ਜੀ ਪਹਿਲਾਂ। ਹਾਂ, ਹੁਣ ਵੀ ਮੈਂ ਰਾਜਕੋਟ ਰਹਿੰਦਾ।
ਠੀਕ ਆ।
ਪਹਿਲਾਂ ਮੈਂ ਹੱਥ ਰੇਹੜੀ ਚਲਾਉਂਦਾ ਸੀਗਾ।
ਅੱਛਾ, ਜਿਹੜਾ ਆਪਣੇ ਹੱਥਾਂ ਨਾਲ ਕੱਢਦੇ ਸੀ?
ਹਾਂ ਹਾਂ, ਹੱਥਾਂ ਨਾਲ।
ਹੂੰ।
ਬੱਸ ਅੱਡੇ ਕੋਲੇ ਰੇਹੜੀ ਖੜਾ ਕੇ ਮਲੇਰਕੋਟਲੇ ਵਾਲੀ ਬੱਸ ਖੜ੍ਹਦੀ ਸੀ, ਉੱਥੇ ਲਾਉਂਦਾ ਸੀ ਮੈਂ।
ਰਾਏਕੋਟ।
ਹਾਂ, ਇੱਕ ਰੁਪਈਆ ਗਿਲਾਸ। ਫਿਰ ਕਿਸੇ ਨੇ ਜ਼ਿਮੀਂਦਾਰ ਨੇ ਮੈਨੂੰ ਇੰਜਣ ਦਿੱਤਾ ਪਾਣੀ ਵਾਲਾ।
ਅੱਛਾ। ਹਾਂ।
ਫਿਰ ਮਸ਼ੀਨ ਲਾਈ ਪੁਰਾਣੀ।
ਠੀਕ ਆ।
ਫਿਰ ਮੈਂ ਇੰਜਣ ਫਿੱਟ ਕਰ ਲਿਆ ਇੰਜਣ। ਫਿਰ ਰੁਪਈਆ ਗਿਲਾਸ ਵੇਚਿਆ ਮੈਂ ਚਾਰ ਸਾਲ।
ਠੀਕ ਆ। ਨਹੀਂ ਅੱਛਾ, ਉਸ ਟਾਈਮ ਜਾਣੀ ਇੱਕ ਰੁਪਈਆ ਗਲਾਸ ਹੁੰਦਾ ਸੀ।
ਇੱਕ ਰੁਪਈਆ ਗਿਲਾਸ ਸੀਗਾ। ਤੀਹ ਤੀਹ ਗੰਨੇ ਦਾ ਤੀਹ ਰੁਪਈਆ ਕੁਇੰਟਲ ਸੀਗਾ।
ਤੇ ਫਿਰ ਗੰਨੇ ਗੰਨੇ ਦਾ ਰੇਟ? ਤੀਹ ਰੁਪਏ ਕੁਆਟਰ। ਕਿਹੜੇ ਟਾਈਮ ਦੀਆਂ ਗੱਲਾਂ ਨੇ, ਕਿਹੜੇ ਸਾਲ ਦੀ ਗੱਲ ਹੋਊ ਇਹ?
ਹਾਂ, ਇਹ ਇੰਦਰਾ ਗਾਂਧੀ ਕਿਹੜੀ ਸੰਨ 'ਚ ਮਰੀ ਆ?
ਚੁਰਾਸੀ ਚ।
ਸੰਨ ਚੁਰਾਸੀ ਦੀ ਗੱਲ ਆ ਇਹ।
ਇਹ ਚੁਰਾਸੀ ਦੀਆਂ ਗੱਲਾਂ ਨੇ ਭਾਈ ਇਹ।
ਹਾਂ ਹਾਂ, ਜਦੋਂ ਰਾਜਕੋਟ ਬੱਸ ਅੱਡਾ ਬਾਹਰ ਚਲਿਆ ਗਿਆ, ਫਿਰ ਮੈਂ ਉਰੇ ਆ ਗਿਆ ਲਤਾੜੀ।
ਠੀਕ ਆ। ਅੱਛਾ, ਰਾਏਕੋਟ ਅੱਡਾ ਪਹਿਲਾਂ ਹੋਰ ਜਗ੍ਹਾ ਤੇ ਹੁੰਦਾ ਸੀ?
ਹਾਂ ਹਾਂ, ਪਹਿਲਾਂ ਅੰਦਰ ਤਲਵੰਡੀ ਗੇਟ 'ਤੇ ਸੀਗਾ।
ਅੱਛਾ, ਤਲਵੰਡੀ, ਠੀਕ ਆ, ਠੀਕ ਆ। ਫਿਰ ਉਹ ਇੱਧਰਲੀ ਸਾਈਡ ਆ ਗਿਆ, ਫਿਰ ਤੁਸੀਂ ਉਦੋਂ ਸਾਡੇ ਪਿੰਡ ਆ ਗਏ।
ਹਾਂ ਹਾਂ, ਫਿਰ ਆ ਗਿਆ ਉਰੇ ਮੈਂ।
ਉਦੋਂ ਤੋਂ ਕਿਸੇ ਪਾਸੇ ਨਹੀਂ ਗਏ, ਪੱਕਾ ਟਿਕਾਣਾ ਇਹੀ ਆ।
ਕਿਤੇ ਪਾਸੇ ਨਹੀਂ ਗਿਆ ਫਿਰ। ਹਾਂ, ਫਿਰ ਫਿਰ ਇੱਥੇ ਆਇਆ, ਇੱਥੇ ਪੰਜ ਰੁਪਏ ਗਲਾਸ ਵੇਚਿਆ ਮੈਂ।
ਠੀਕ ਆ। ਜਿਵੇਂ ਇੱਕ ਰੁਪਈਆ ਗਲਾਸ ਸੀ ਉਦੋਂ। ਠੀਕ ਆ।
ਹਾਂ, ਉੱਥੇ ਇੱਕ ਰੁਪਿਆ ਗਲਾਸ ਸੀਗਾ, ਹੁਣ ਇੱਥੇ ਪੰਜ ਹੋ ਗਿਆ।
ਉੱਥੇ ਇੱਕ ਸੀ। ਹਾਂ,
ਪੰਜ ਤੋਂ ਬਾਅਦ ਫਿਰ ਵੀਹ ਹੋ ਗਿਆ। ਵੀਹ ਤੋਂ ਹੁਣ ਚਾਰ ਸਾਲ ਹੋ ਗਏ ਵੀਹ ਤੇ ਖੜਾ ਵਾ, ਵੀਹ ਤੇ ਖੜਾ।
ਵੀਹ ਤੇ ਹੀ ਖੜਾ। ਮਤਲਬ ਇਹ ਇੱਕ ਤੋਂ ਬਾਅਦ ਸਿੱਧਾ ਪੰਜ ਤੇ ਗਿਆ।
ਹਾਂ, ਸਿੱਧਾ ਪੰਜ ਤੋਂ ਗਿਆ ਵਾ।
ਠੀਕ ਆ।
ਹਾਂ, ਗਿਲਾਸ ਬੜੇ ਸੀਗੇ, ਫਾੜੀ ਵਾਲੇ ਗਿਲਾਸ ਸੀਗੇ ਬੜੇ, ਇਹ ਤੋਂ ਬੜੇ ਸੀਗੇ।
ਆਏ ਰੇਟ ਹੌਲੀ। ਹਾਂ ਹਾਂ। ਅੱਛਾ, ਉਹ ਜਿਹੜਾ ਪੰਜ ਦਾ ਵੇਚਦੇ ਸੀ।
ਹਾਂ ਹਾਂ, ਪੰਜ ਦਾ। ਫਿਰ ਆਹ ਸਟੀਲ ਵਾਲਾ ਗਿਲਾਸ ਇਹ ਪਹਿਲਾਂ ਵੀਹ ਦਾ ਦਸ ਦਾ ਹੁੰਦਾ ਸੀ, ਹੁਣ ਵੀਹ ਦਾ ਹੋ ਗਿਆ।
ਅੱਛਾ, ਉਹ ਆਹ ਗਲਾਸ ਤੋਂ ਫਿਰ ਵੱਡਾ ਗਲਾਸ। ਠੀਕ ਆ।
ਹੁਣ ਇਹ
ਹਾਂ, ਤੇ ਫਿਰ ਗੰਨਾ ਗੁੰਨਾ ਕਿੱਥੋਂ ਲੈਂਦੇ ਹੋ?
ਗੰਨਾ ਹੁਣ ਯੂਪੀ ਤੋਂ ਆ ਰਿਹਾ।
ਠੀਕ ਆ, ਬਾਹਰੋਂ ਹੀ ਆਉਂਦਾ ਸਾਰਾ ਇਹ।
ਹਾਂ, ਬਾਹਰੋਂ ਆ ਰਿਹਾ ਸਾਰਾ।
ਠੀਕ ਆ।
ਹੁਣ ਇਸ ਟਾਈਮ ਗੰਨਾ ਹੈਗਾ ਅੱਠ ਸੌ ਚਾਲੀ ਰੁਪਏ।
ਹਾਂ, ਇਹਦਾ ਰੇਟ ਹੈਗਾ ਗੰਨੇ ਦਾ। ਤੇ ਜਿੰਨੇ ਇਹ ਜਿੰਨੇ ਮੈਂ ਕਹਿੰਦਾ ਬਾਈ ਨੂੰ ਤਾਂ ਸਾਰੇ ਜਾਣਦੇ ਹੋਣਗੇ, ਜਿੰਨੇ ਆ ਆਪਣੇ ਅਹਿਮਦਗੜ੍ਹ ਤੋਂ ਰਾਏਕੋਟਾ ਰੋਡ ਆ ਜਿਹੜਾ ਲਤਾਲੇ ਪਿੰਡ ਬਾਈ ਖੜਦਾ, ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਇਹਨੂੰ ਹਨਾ ਬਾਈ ਨੂੰ।
ਅੱਠ ਸੌ ਚਾਲੀ ਆ। ਹਾਂ
ਤੇ ਗੱਲ ਕਰਦੇ ਆ ਤੇ ਖਾਸ ਤੌਰ ਤੇ ਭਾਈ ਗੁਰਵਿੰਦਰ ਆ ਮੁੰਡਾ, ਗੁਰਵਿੰਦਰ ਦਿਓਲ ਰੰਗੂਵਾਲ ਪਿੰਡ ਤੋਂ, ਉਹਦਾ ਸਪੈਸ਼ਲ ਮੈਸੇਜ ਆਇਆ ਵੀ ਬਾਈ ਦੀ ਵੀਡੀਓ ਕਰਕੇ ਆ, ਤੇ ਮੈਨੂੰ ਤੈਨੂੰ ਮੈਸੇਜ ਵੀ ਸੁਣਾਤਾ ਭਾਈ ਹਨਾ, ਤੇ ਉਹ ਵੀਰ ਦਾ ਵੀ ਧੰਨਵਾਦ ਆ ਹਨਾ।
ਹਾਂ ਹਾਂ
ਤੇ ਫਿਰ ਜਿਵੇਂ ਆਹ ਹੁਣ ਨਾਲ ਚੀਜ਼ਾਂ ਐਡ ਹੋ ਗਈਆਂ ਆਪਣੇ, ਆ ਗੋਲੀ ਵਾਲਾ ਹੋ ਜਾਂਦਾ।
ਹਾਂ। ਇਹ ਲੇਬਰ ਪਹਿਲਾਂ ਸੀਗਾ ਦਸ ਰੁਪਏ ਮਿਲਦਾ ਸੀ ਸਾਨੂੰ, ਦਸ ਰੁਪਏ ਮਿਲਦਾ ਸੀਗਾ।
ਠੀਕ ਆ
ਹੁਣ ਅਸੀਂ ਵੀਹ ਦੇ ਵੇਚਦੇ ਸੀ, ਹੁਣ ਇਹ ਰੇਟ ਵਧਾਤਾ, ਹੁਣ ਤੀਹ ਦਾ ਵੇਚਦੇ ਆ।
ਠੀਕ ਆ। ਹਾਂ, ਉਹ ਤਾਂ ਫਿਰ ਜਿਵੇਂ ਤੁਹਾਨੂੰ ਭਾਈ ਗਾਹਾਂ ਵਾਲਾ ਰੇਟ ਵਧਾ ਜਾਂਦਾ ਤੁਸੀਂ ਉਹਨਾਂ ਕੁ ਹਨਾ ਆਪਦਾ।
ਹਾਂ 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 ਬਸ ਚੀਜ਼ ਚੀਜ਼ ਵਧੀਆ ਵਾ।
ਤੇ ਮਤਲਬ ਪਹਿਲਾਂ ਤਾਂ ਕੱਲਾ ਰਸ ਹੁੰਦਾ ਸੀ ਤੁਹਾਡਾ, ਇਹ ਕਦੋਂ ਆ ਗਿਆ ਫਿਰ ਨਾਲ ਚੀਜ਼?
ਹਾਂ, ਪਹਿਲਾਂ ਇਹ ਉਹਨੇ ਫੈਕਟਰੀ ਖੋਲੀ ਹੈ ਰਾਏਕੋਟ ਇਹਨਾਂ ਨੇ।
ਠੀਕ ਆ, ਉਦੋਂ।
ਹਾਂ, ਇਹ ਕੋਈ ਮਿਲਾਵਟ ਨਹੀਂ, ਚੀਨੀ ਆ ਤਾਂ ਗੈਸ ਪਾਣੀ ਆ ਬਸ।
ਹਾਂ ਹਾਂ। ਤੇ ਇੱਕ ਤੈਨੂੰ ਗੱਲ ਪੁੱਛ ਲੈ, ਗੋਲੀ ਦਾ ਬਹੁਤ ਰਾਜ ਹੁੰਦਾ ਵੀ ਗੋਲੀ ਬੋਤਲ 'ਚ ਗਈ ਕਿਵੇਂ ਆ, ਕਿਵੇਂ ਫਿੱਟ ਹੁੰਦੀ ਆ, ਪਤਾ ਤੈਨੂੰ?
ਇਹ ਤਾਂ ਬਣਨ ਸਾਰੀ ਜਦੋਂ ਬੋਤਲ ਬਣਦੀ ਆ ਉਦੋਂ ਹੁੰਦੀ ਆ ਗੋਲੀ।
ਪ੍ਰੈਸ਼ਰ ਨਾਲ ਪੈਂਦੀ ਆ ਫਿੱਟ ਨਾ, ਉਦੋਂ ਫਿੱਟ ਹੁੰਦੀ ਆ।
ਹਾਂ, ਪ੍ਰੈਸ਼ਰ ਨਾਲ। ਹਾਂ
ਹਾਂ, ਤੇ ਇਸ ਟਾਈਮ ਹੁਣ ਹੈਗਾ ਇਹ ਵੀਹ ਰੁਪਏ ਦਾ ਗਲਾਸ, ਤੇ ਉਹ ਹੈਗਾ ਵਧੀਆ ਤੀਹ ਰੁਪਏ ਦਾ।
ਹਾਂ ਜੀ, ਉਹ ਤੀਹ ਰੁਪਏ ਦਾ ਗਲਾਸ। ਹਾਂ ਹਾਂ, ਵਧੀਆ, ਬਹੁਤ ਵਧੀਆ।
ਤੇ ਚੱਲੀ ਜਾਂਦਾ ਵਧੀਆ ਕੰਮ, ਦਿਹਾੜੀ ਪੈ ਜਾਂਦੀ ਐਨ ਸੈੱਟ।
ਹਾਂ ਹਾਂ ਹਾਂ, ਠੀਕ।
ਠੀਕ ਆ। ਤੇ ਰੱਬ ਤੇਰਾ ਕਰੇ ਭਲਾ। ਕੀ ਕੀ ਸਮਾਨ ਫਿਰ ਇਹਦੇ ਚ ਪਾਉਂਦੇ ਹੋ ਤੁਸੀਂ ਜਿਹੜਾ ਗੰਨੇ ਦਾ ਰਸ ਬਣਾਉਂਦੇ ਹੋ?
ਇਹ ਗੰਨੇ ਦਾ ਨਿੰਬੂ ਪਾਈਦਾ, ਪੁਦੀਨਾ ਤਾਂ ਬਰਫ਼, ਨਮਕ।
ਹੂੰ ਹੂੰ ਬਰਫ, ਨਮਕ।
ਹਾਂ ਹਾਂ, ਇਹ ਤਾਂ ਬਹੁਤ ਫਾਇਦੇਮੰਦ ਆ।
ਠੀਕ ਆ। ਬਈ ਤੇ ਜਦੋਂ ਫਾਇਦੇਮੰਦ ਫਾਇਦੇਮੰਦ ਇਹ ਤਾਂ ਗੱਲ ਹੈ, ਸਾਰੀਆਂ ਚੀਜ਼ਾਂ ਕੰਮ ਦੀਆਂ ਨੇ ਆਪਣੇ।
ਹਾਂ ਹਾਂ ਹਾਂ, ਹੁਣ ਤੁਸੀਂ ਰੋਜ਼ ਪੀਓਗੇ ਤੇ ਮੇਦਾ ਜਿਹੜਾ ਨਾ, ਮੇਦਾ ਫਿਰ ਉਹ ਸਾਫ਼ ਰਹਿੰਦਾ ਵਾ।
ਹੁਣ ਸਾਫ਼ ਰਹਿੰਦਾ। ਜਿਵੇਂ ਹੁਣ ਜੇ ਆਪਾਂ ਮੌਸਮ ਦੇ ਹਿਸਾਬ ਨਾਲ ਗੱਲ ਕਰੀਏ, ਕਿੰਨਾ ਟਾਈਮ ਖੜਦੇ ਹੋ ਤੁਸੀਂ ਉਰੇ?
ਹਾਂ ਹਾਂ, ਉਰੇ ਉਰੇ ਸ਼ਾਮ ਛੇ ਵਜੇ ਤੱਕ।
ਨਹੀਂ ਨਹੀਂ, ਉਹ ਤਾਂ ਚਲੋ ਸਵੇਰੇ ਤੁਸੀਂ ਆ ਜਾਂਦੇ ਹੋ ਹਨਾ ਦਸ ਨੌ ਦਸ ਵਜੇ ਆ ਕੇ ਸ਼ਾਮ ਛੇ ਵਜੇ, ਮਤਲਬ ਜਿਵੇਂ ਹੁਣ ਗਰਮੀਆਂ ਨੇ, ਹੁਣ ਆਪਣਾ ਅਪ੍ਰੈਲ ਚੱਲ ਪਿਆ, ਕਿਹੜੇ ਮਹੀਨੇ ਤੱਕ ਖੜੋਗੇ?
ਹਾਂ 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 ਹਾਂ, ਇਹ ਨਵੰਬਰ ਤੱਕ।
ਨਵੰਬਰ ਤੱਕ ਖੜੋਗੇ।
ਹਾਂ, ਫਰਵਰੀ ਤੋਂ ਨਵੰਬਰ ਤੱਕ।
ਫਿਰ ਜਿਵੇਂ ਨਵੰਬਰ ਤੇ ਤੁਸੀਂ ਬੰਦ ਕਰਤਾ ਕੰਮ ਮੰਨ ਲਓ, ਉਦੋਂ ਫਿਰ ਕੀ ਕਰਦੇ ਹੋ?
ਹਾਂ ਹਾਂ, ਉਦੋਂ ਮੇਲੇ 'ਤੇ ਜਾਈਦਾ, ਮੇਲੇ ਟੂਰਨਾਮੈਂਟ 'ਤੇ।
ਅੱਛਾ, ਚੱਲਦਾ ਕੰਮ ਇਹੀ ਆ, ਮਤਲਬ ਲੋਕ ਪੀ ਪੀ ਜਾਂਦੇ ਨੇ ਕੋਈ ਠੰਡ ਗਰਮੀ ਦਾ।
ਹਾਂ ਹਾਂ, ਕੰਮ ਚੱਲਦਾ ਰਹਿੰਦਾ ਮੇਰਾ, ਇਹ ਪੀ ਜਾਂਦੇ ਆ। ਹਾਂ, ਸਿਆਲਾਂ 'ਚ ਇਹਦਾ ਫਾਇਦੇਮੰਦ ਹੁੰਦਾ, ਉਦੋਂ ਬਰਫ਼ ਪੈਂਦੀ ਆ, ਹੁਣ ਸਿਆਲਾਂ 'ਚ ਬਰਫ਼ ਨਹੀਂ ਪੈਂਦੀ।
ਹੂੰ ਹੂੰ ਵਿਕਦਾ ਤਾਂ ਵੱਧ ਆਪਣੇ ਹੁਣ ਗਰਮੀ 'ਚ ਹੀ ਹੋਊ, ਗਰਮੀ 'ਚ ਵੱਧ ਵਿਕਦਾ ਹਨਾ।
ਬਸ ਬਸ ਇੰਨਾ ਹੀ ਹੈ ਫਰਕ। ਹਾਂ ਹਾਂ ਹਾਂ, ਗਰਮੀ 'ਚ ਵੀ ਵੱਧ ਪੈਂਦਾ। ਹਾਂ,
ਹਾਂ, ਤੇ ਅੱਛਾ ਫਿਰ ਤੁਸੀਂ ਉਹਨਾਂ ਟਾਈਮ ਮੇਲੇ, ਜਿਵੇਂ ਆਪਣੇ ਹੁਣ ਆਹ ਹੋਲੇ ਮਹੱਲੇ ਵੇਲੇ ਲੰਗਰ ਵੀ ਲਾਉਂਦੇ ਹੁੰਦੇ ਆ ਆਪਣੇ ਰਸ ਦਾ, ਉਦੋਂ ਫਿਰ ਮੇਲੇ 'ਚ ਚੱਲਦਾ ਕੰਮ ਹੈ।
ਉਦੋਂ ਤਿੰਨ ਚਾਰ ਦਿਨ ਮੇਲੇ ਸੀਗੇ। ਹਾਂ, ਮੇਲੇ ਚੱਲ ਰਹੇ।
ਆਲੇ ਦੁਆਲੇ ਕਿੱਥੇ ਤੱਕ ਕੱਢੇ ਹੋਣੇ ਗੇੜਾ?
ਗੇੜਾ ਤਾਂ ਪਹਿਲਾਂ ਤਾਂ ਬਹੁਤ ਦੂਰ ਦੂਰ ਜਾਂਦੇ ਰਹੇ ਹਾਂ।
ਹੂੰ
ਹਾਂ, ਚਾਲੀ ਪੰਜਾਹ ਪੰਜਾਹ ਕਿਲੋਮੀਟਰ।
ਠੀਕ ਆ।
ਹਾਂ, ਹਾਫ ਡਾਊਨ ਰੋਜ਼ ਕਰਦੇ ਰਹੇ ਹਾਂ, ਮਗਰ ਹੁਣ ਨਹੀਂ, ਹੁਣ ਆਪਣਾ ਅੱਡਾ ਟਿਕਾਣਾ ਬਣ ਗਿਆ, ਹੁਣ ਕਿੱਥੇ ਜਾਈਏ, ਕੰਮ ਆਪਣਾ ਇੱਥੇ ਚਲੀ ਜਾਂਦਾ ਵਾ।
ਹਾਂ, ਇੱਥੇ ਚੱਲੀ ਜਾਂਦਾ।
ਹਾਂ
ਤੇ ਭਾਈ ਗੱਲ ਇਹ ਆ ਵੀ ਆਪਣੇ ਪਿੰਡ ਨੂੰ ਕਹਿ ਸਕਦੇ ਆ ਵੀ ਇੱਕ ਤਰ੍ਹਾਂ ਯਾਰ ਆਪਣੇ ਪਿੰਡ ਦਾ ਹੀ ਵਸਨੀਕ ਹੀ ਹੋ ਜਾਂਦਾ ਬੰਦਾ, ਘਰ ਨਾਲੋਂ ਜ਼ਿਆਦਾ ਟਾਈਮ ਬੰਦਾ ਕੰਮ ਤੇ ਕੱਢਦਾ ਹੁੰਦਾ ਹਨਾ, ਇਹਨਾਂ ਦਾ ਵੱਧ ਟਾਈਮ ਉਰੇ ਨਿਕਲਦਾ।
ਹਾਂ, ਹੁਣ ਹੁਣ ਇੱਥੇ ਜਿਹੜੇ ਮੁੰਡੇ ਪੜ੍ਹ ਕੇ ਗਏ ਆ, ਜਦੋਂ ਮੈਂ ਲਾਉਣਾ ਹੁਣ ਥੋੜੇ ਜਿਹੜੇ ਜਿਹੜੇ ਮੁੰਡੇ ਹੈਗੇ ਉਹਨਾਂ ਕੋਲੇ
ਹੂੰ ਹੂੰ ਸਹੀ ਹੈ, ਸਹੀ ਹੈ। ਹਾਂ, ਇਹ ਤਾਂ ਹੈ।
ਹੈਗੇ ਕਿ ਨਹੀਂ,
ਬਾਈ ਦੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਬੰਦੇ ਉਹਨਾਂ ਟਾਈਮ ਦੇ ਪੀ ਕੇ ਵੀ ਸਾਡੇ ਜਿੱਡੇ ਜਿੱਡੇ ਉਹਨਾਂ ਦੇ ਗਾਹਾਂ ਜਵਾਕ ਹੋ ਗਏ, ਉਹਨਾਂ ਟਾਈਮ ਦਾ ਖੜਦਾ ਬਾਈ ਉਰੇ।
ਐਡੇ ਐਡੇ ਜਵਾਕ।
ਤੇ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਮੇਰੀ ਹੈਗੀ ਪੈਂਹਠ ਸਾਲ।
ਪੈਂਹਠ ਸਾਲ ਉਮਰ ਹੋ ਗਈ।
ਹਾਂ ਜੀ,
ਹਾਂ, ਤੇ ਜਾਣੀ ਸੰਤੁਸ਼ਟ ਹੋ ਭਾਈ ਕਿੱਤੇ ਤੋਂ ਆਪਦੇ ਤੋਂ, ਮਤਲਬ ਤਸੱਲੀ ਆ ਕਿੱਤੇ ਤੋਂ?
ਹੈ ਹਾਂ, ਇੱਥੇ ਹੀ।
ਗੁਰੂ ਮਹਾਰਾਜ ਦਾ ਸ਼ੁਕਰਾਨਾ ਪੂਰਾ ਵੀ ਜਿਹੜਾ ਕਿੱਤੇ ਲਾਇਆ ਭਾਈ ਵਧੀਆ ਹੀ ਆ, ਕਿ ਨਹੀਂ?
ਹਾਂ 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 ਜੀ। ਹਾਂ ਹਾਂ।
ਪਰ ਆਏ ਆ ਦੋਸਤੋ ਵੀ ਜਿਹੜਾ ਵੀ ਕਿੱਤਾ ਨਾ ਜੇ ਆਪਾਂ ਹੂੰ
ਇੱਕ ਮੇਰਾ ਸੁਭਾਅ ਹੋਰ ਆ, ਮੇਰਾ ਆਪਣਾ ਉਧਾਰ ਸੁਧਾਰ ਮੈਂ ਚੱਲੀ ਜਾਂਦਾ ਰਹਿੰਦਾ ਮੇਰਾ।
ਚੱਲੀ ਜਾਂਦਾ।
ਹਾਂ, ਮੈਂ ਕਿਸੇ ਨੂੰ ਪੁੱਠਾ ਸਿੱਧਾ ਬੋਲਿਆ ਨਹੀਂ ਹੈਗਾ, ਤੁਸੀਂ ਦੇਖਦੇ ਹੀ ਹੋ।
ਹਾਂ, ਇਹ ਵੀ ਭਾਈ ਭੈਣ ਹਾਂ ਦੇ ਬਿਲਕੁਲ ਬਿਲਕੁਲ ਬਿਲਕੁਲ
ਹੈ ਪੈਸੇ ਨਹੀਂ ਹੈ, ਜਾਓ ਜੀ, ਫਿਰ ਪੈਸੇ ਮੇਰੇ ਪੈਸੇ ਨਹੀਂ ਮਰਦੇ ਹੈ, ਮੈਨੇ ਤਾਂ ਹੋਰ ਵਾਧੂ ਦੇ ਜਾਂਦੇ ਆ।
ਹਾਂ, ਇਹ ਤਾਂ ਗੱਲ ਹੈ, ਵਾਧੂ ਦੇ ਜਾਂਦੇ ਆ। ਲੈ ਭਾਈ ਦਿਲ ਵੀ ਬਾਈ ਦਾ ਉੱਡਾ ਹੀ ਵੱਡਾ, ਜੇ ਕਹਿੰਦੇ ਰਸ ਪੀਣਾ ਭਾਈ, ਜੇ ਕੋਈ ਪੈਸੇ ਨਹੀਂ ਹੈਗੇ ਤਾਂ ਭਾਈ ਰਸ ਪੀ ਜਾਓ, ਪੈਸੇ ਲੰਘਦੇ ਕਰਦੇ ਫੇਰ ਕਰ ਲਾਂਗੇ, ਕਿ ਨਹੀਂ?
ਹਾਂ ਹਾਂ ਹਾਂ। ਫੇਰ ਫੇਰ ਦੇ ਆਪਣਾ ਫੇਰ ਦੇ ਜਾਂਦੇ ਆ ਮੈਨੂੰ ਪੈਸੇ, ਮੈਂ ਕਿਹੜੇ ਪੈਸੇ ਮਰਦੇ ਆ।
ਹਾਂ, ਲੈ ਕੇ ਤਾਂ ਨਹੀਂ ਗਿਆ ਕੋਈ ਐ ਵੀ ਜਿਹੜਾ ਦੇ ਕੇ ਨਾ ਗਿਆ ਹੋਵੇ?
ਨਹੀਂ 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 ਨਹੀਂ, ਨਾ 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 ਨਾ, ਅੱਜ ਤੱਕ ਕੋਈ ਨਾ ਵਾਧੂ ਦੇ ਜਾਣਗੇ, ਅੰਕਲ ਕੋਈ ਨਾ ਰੱਖ ਲੈ ਯਾਰ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂ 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 ਹਾਂ
ਸਕੂਲ ਦਾ ਵੀ ਚੱਲ ਐ ਨਾਲ ਫਾਇਦਾ ਹਨਾ, ਉਸ ਹਿਸਾਬ ਨਾਲ ਤੇਰੀ ਸੇਲ ਵਧੀਆ ਹੋਈ ਜਾਂਦੀ ਆ, ਵਿਕੀ ਜਾਂਦਾ ਸਿਸਟਮ ਹਨਾ।
ਹਾਂ ਜੀ, ਹਾਂ ਜੀ,
ਠੀਕ ਆ, ਤੇ ਰੱਬ ਤੇਰਾ ਕਰੇ ਭਲਾ। ਹੋਰ ਗੱਲ ਮੈਂ ਕਰਦੇ ਸੀਗੇ ਜਿਵੇਂ ਵੀ ਹੁਣ ਗੰਨੇ ਦਾ ਕੰਮ ਆ ਤੁਹਾਡਾ, ਜਿਵੇਂ ਮੈਂ ਤੁਹਾਨੂੰ ਇੱਕ ਗੱਲ ਪੁੱਛਿਆ ਵੀ ਤਸੱਲੀ ਆ ਇਸ ਕਿੱਤੇ ਤੋਂ, ਐਗਜ਼ਾਮਪਲ ਵੀ ਆ, ਇੱਕ ਉਦਾਹਰਨ ਵੀ ਆ ਭਾਈ ਵੀ ਆਪਦਾ ਜਿਹੜਾ ਕਿੱਤਾ ਹੁੰਦਾ ਉਹਦੇ ਵਰਗੀ ਰੀਸ ਨਹੀਂ ਹਨਾ।
ਹਾਂ ਜੀ, ਹਾਂ ਜੀ, ਹਾਂ ਤਸੱਲੀ, ਹਾਂ ਹਾਂ।
ਮਾਲਕੀ ਤਾਂ ਮਾਲਕੀ ਆ, ਆਪਦਾ ਜਿਹਦੇ ਟਾਈਮ ਮਰਜ਼ੀ ਆਓ, ਜਿਹੜੇ ਟਾਈਮ ਮਰਜ਼ੀ ਦੁਕਾਨ ਖੋਲੋ।
ਮਾਲਕੀ ਕੀਤਾ ਜੋ ਜਾਓ ਜਾਓ।
ਲੈ ਦੋਸਤੋ ਬੇਨਤੀ ਇਹ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ ਇੱਕ ਤਾਂ, ਤੇ ਆਪਣੇ ਪਿੰਡ ਵਾਲੇ ਤਾਂ ਜ਼ਰੂਰ ਭਾਈ ਇਸ ਵੀਡੀਓ ਨੂੰ ਕਰਿਓ ਸ਼ੇਅਰ, ਕਿਉਂਕਿ ਬਾਈ ਨੇ ਤੇਈ ਸਾਲ ਤੇਈ ਸਾਲ ਇਸ ਆਪਣੇ ਪਿੰਡ ਨੂੰ ਦਿੱਤੇ ਨੇ, ਇੱਥੇ ਹੀ ਪੱਕਾ ਟਿਕਾਣਾ ਨਹੀਂ ਬੰਦਾ ਬਦਲ ਲੈਂਦਾ। ਨਹੀਂ ਪਰ ਕਦੇ ਮਨ 'ਚ ਗੱਲ ਆਈ ਨਹੀਂ ਆਈ ਵੀ ਯਾਰ ਵੀ ਆਪਾਂ ਕਿਸੇ ਹੋਰ ਪਾਸੇ ਲਾ ਲੈਂਦੇ ਹਾਂ?
ਨਾ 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 ਨਾ, ਇੱਥੇ ਹੀ, ਇੱਥੇ ਪੱਕਾ ਹੀ ਨਾ ਕਦੇ ਖਰਾ।
ਇੱਥੇ ਹੀ ਕੰਮ ਚੱਲ ਪੱਕਾ ਹੀ, ਗਾਹਾਂ ਤੇ ਵੀ ਹੂੰ
ਹੁਣ ਮਨ ਟਿਕਾਉਣਾ ਚਾਹੀਦਾ ਨਾ।
ਮਨ ਟਿਕਣਾ ਚਾਹੀਦਾ।
ਹਾਂ,
ਮੇਨ ਗੱਲ ਬੰਦੇ ਦੀ ਇਹ ਆ ਵੀ ਮਨ ਟਿਕਣਾ ਚਾਹੀਦਾ ਭਾਈ, ਠੀਕ ਆ ਕਿ ਨਹੀਂ?
ਜੋ ਜੋ ਕਰਮਾਂ ਚ ਉਹ ਇੱਥੇ ਹੀ ਮਿਲ ਜਾਣਾ।
ਇੱਥੇ ਹੀ ਮਿਲ ਜਾਣਾ।
ਹਾਂ, ਜਿੰਨੇ ਜਿੱਥੇ ਮਰਜ਼ੀ ਜਾਓ ਮਿਲਣਾ ਉਹੀ ਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ, ਇਹ ਤਾਂ ਗੱਲ ਹੈ।
ਹਾਂ ਹਾਂ
ਚੱਲ ਭਾਈ ਵੀਡੀਓ ਨੂੰ ਭਾਈ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਤੇ ਬਾਕੀ ਲੰਘਦੇ ਕਰਦੇ ਜੂਸ ਵੀ ਆਪਣਾ ਰਸ ਗੰਨੇ ਦਾ ਪੀ ਕੇ ਜਾਇਆ ਕਰੋ। ਪਾਲਾ ਆ ਗਿਆ ਪੱਠੇ ਵਾਲੀ ਰੇਹੜੀ ਲੈ ਕੇ, ਮਰਾ ਦੇ ਨਿਗਾ ਇਹਨੂੰ ਜੂਸ ਬਣਾਉਣਾ ਵਾ।
<laughs>
ਤੇ ਪਰੇ ਨੂੰ ਮੂੰਹ ਕਰ ਲਿਆ ਉਹਦੇ, ਤੇ ਭਾਈ ਕਰ ਜੂਸ ਦਾ ਗਲਾਸ ਰੈਡੀ, ਅਸੀਂ ਵੀ ਪੀਨੇ ਆ ਤੇ ਤੁਸੀਂ ਵੀ ਭਾਈ ਲੰਘਦੇ ਕਰਦੇ ਜ਼ਰੂਰ ਪੀ ਕੇ ਜਾ।
ਹਾਂ
ਬਾਈ ਕੋਈ ਗੱਲ ਮਨ ਦੀ ਕੋਈ ਰਹਿ ਗਈ ਹੋਵੇ ਜਿਹੜੀ ਕਹਿਣੀ ਹੋਵੇ
ਹਾਂ, ਨਹੀਂ ਨਹੀਂ, ਠੀਕ ਹੈ, ਬਸ ਬਸ ਆਹੀ ਹੈ ਜੀ।
ਵੀ ਭਾਈ ਵੱਧ ਤੋਂ ਵੱਧ ਆਓ ਹਨਾ, ਦਸ ਵੀਹ ਰੁਪਏ ਦਾ ਯਾਰ ਗਲਾਸ ਆ ਹਨਾ, ਬੰਦੇ ਦੀ ਮਿਹਨਤ ਆ।
ਹਾਂ ਹਾਂ ਹਾਂ।
ਚਲੋ ਇਹਨੂੰ ਬਾਈ ਕਿਸੇ ਹੋਰ ਚੀਜ਼ 'ਚ ਨਾ ਪਾਇਓ ਹਨਾ, ਵੀ ਮਤਲਬ ਉਹ ਬੰਦੇ ਇਹ ਬੰਦੇ ਉਸ ਚੀਜ਼ ਆਪਾਂ ਚੱਲ ਨਾਂ ਨਹੀਂ ਲੈਣਾ ਚਾਹੁੰਦੇ।
ਆ ਆ ਜੂਸ ਵੀ ਦੇਖੋ ਕਿੰਨੇ ਸਫਾਈ ਨਾਲ ਬਣਿਆ ਵਾ, ਦੇਖੋ।
ਹਾਂ, ਸਫਾਈ ਨਾਲ ਜੀ ਬਸ ਇਹ ਚੀਜ਼ ਕਰਿਓ ਵੀ ਮਿਹਨਤ ਆ ਜਿਹੜੀ, ਮਿਹਨਤ ਕਸ਼ ਲੋਕਾਂ ਨੂੰ ਸਲਾਮ ਆ ਸਦਾ ਹੀ, ਤੇ ਤੁਹਾਨੂੰ ਦਿਖਾਉਂਦੇ ਰਹਾਂਗੇ ਇਹੋ ਜਿਹੀਆਂ ਚੀਜ਼ਾਂ ਅਸੀਂ।
ਹਾਂ ਹਾਂ।
ਲੈ ਭਾਈ ਤਿੰਨ ਗਲਾਸ ਲਾ ਤੇ, ਇੱਕ ਪਾਲੇ ਦਾ, ਇੱਕ ਆਸ਼ੂ ਦਾ, ਇੱਕ ਮੇਰਾ। ਧੰਨਵਾਦ ਜੀ, ਕਰਦੇ ਵੀਡੀਓ ਸ਼ੇਅਰ, ਸਤਿ ਸ਼੍ਰੀ ਅਕਾਲ।